ਦੋਸਤੋ, ਅੰਬਾਨੀ ਪਰਿਵਾਰ ਨੇ ਆਪਣੇ ਮੁੰਡੇ ਦੇ ਵਿਆਹ ਤੇ ਦੁਨੀਆ ਭਰ ਦੇ ਵੱਡੇ ਵੱਡੇ ਸੈਲੀਬ੍ਰਿਟੀ ਸੱਦੇ ਨੇ, ਜਿਨ੍ਹਾਂ ਵਿੱਚੋਂ ਇੱਕ ਦਿਲਜੀਤ ਵੀ ਹੈ। ਤੇ ਦਿਲਜੀਤ ਦੀ ਹੁਣ ਇੱਕ ਵੀਡੀਓ ਸਾਹਮਣੇ ਆਈ ਹੈ, ਜਿਸ ਵਿੱਚ ਉਹ ਅੰਬਾਨੀ ਪਰਿਵਾਰ ਦੇ ਘਰ ਜਾ ਰਿਹਾ ਹੈ, ਜੋ ਕਿ ਬੜੀ ਜ਼ਿਆਦਾ ਵਾਇਰਲ ਹੋ ਰਹੀ ਹੈ। ਦਿਲਜੀਤ ਨੇ ਕੁੜਤਾ ਪਜਾਮਾ ਪਾਇਆ ਹੋਇਆ ਹੈ ਤੇ ਲਾਲ ਪੱਗ ਬੰਨੀ ਹੈ। ਤੇ ਦੋਸਤੋ, ਦਿਲਜੀਤ ਦੀ ਇਸ ਵੀਡੀਓ ਨੂੰ ਲੈ ਕੇ ਪੰਜਾਬੀ ਲਗਾਤਾਰ ਕੰਗਣਾ ਰਣੌਤ ਦਾ ਨਾਮ ਲੈ ਕੇ ਵੱਖ-ਵੱਖ ਤਰ੍ਹਾਂ ਦੀਆਂ ਟਿੱਪਣੀਆਂ ਕਰ ਰਹੇ ਨੇ। ਪੰਜਾਬੀ ਕਹਿ ਰਹੇ ਨੇ ਕਿ ਲੈ ਵੇਖ ਲੈ ਕੰਗਣਾ, ਜਿਹਨੂੰ ਤੂੰ ਮਾੜਾ ਕਹਿੰਦੀ ਸੀ, ਜਿਹਦੇ ਨਾਲ ਤੂੰ ਲੜਦੀ ਸੀ, ਉਹਨੂੰ ਹੀ ਵੇਖ ਲੈ ਅੰਬਾਨੀ ਨੇ ਆਪਣੇ ਮੁੰਡੇ ਦੀ ਪ੍ਰੀ ਵੈਡਿੰਗ ਤੇ ਸੱਦਿਆ ਹੈ। ਪੰਜਾਬੀਆਂ ਵੱਲੋਂ ਕੰਗਣਾ ਨੂੰ ਐਸੀਆਂ ਟਿੱਪਣੀਆਂ ਕਰਨ ਦਾ ਇੱਕ ਵੱਡਾ ਕਾਰਨ ਇਹ ਵੀ ਹੈ ਕਿ ਇੱਕ ਟਾਈਮ ਤੇ ਕੰਗਣਾ ਤੇ ਦਿਲਜੀਤ ਦਾ ਵੱਡਾ ਪੰਗਾ ਪਿਆ ਸੀ, ਪਰ ਉਸ ਤੋਂ ਬਾਅਦ ਦਿਲਜੀਤ ਦੀ ਚੜ੍ਹਾਈ ਘਟਦੀ ਨਹੀਂ, ਬਲਕਿ ਹੋਰ ਦਿਨ ਪ੍ਰਤੀ ਦਿਨ ਵੱਧਦੀ ਰਹਿੰਦੀ ਏ। ਤੇ ਹੁਣ ਤੁਸੀਂ ਵੇਖ ਸਕਦੇ ਹੋ ਕਿ ਕਿੰਨੀ ਜ਼ਿਆਦਾ ਚੜ੍ਹਾਈ ਹੋ ਗਈ ਹੈ ਦਿਲਜੀਤ ਦੀ। ਜਿੱਥੇ ਵੱਡੇ ਵੱਡੇ ਹਾਲੀਵੁੱਡ ਦੇ ਸੁਪਰਸਟਾਰ ਆਏ ਹੋਏ ਨੇ, ਉੱਥੇ ਪੰਜਾਬ ਦਾ ਸਿਰਫ ਇੱਕੋ ਹੀ ਸਿੰਗਰ diljit dosanjh ਪਹੁੰਚਿਆ ਹੈ। ਉੱਥੇ ਦੋਸਤੋ, ਦਿਲਜੀਤ ਦੀ ਘੈਂਟ ਲੁੱਕ ਦੇ ਵੀ ਬੜੇ ਚਰਚੇ ਹੋ ਰਹੇ ਨੇ ਤੇ ਦਿਲਜੀਤ ਦੇ ਫੈਨਸ ਦਾ ਕਹਿਣਾ ਹੈ ਕਿ ਦੋਸਾਂਝਾਂ ਵਾਲੇ ਦੇ ਸਾਹਮਣੇ ਜਿੰਨੇ ਵੀ ਹਾਲੀਵੁੱਡ ਬਾਲੀਵੁੱਡ ਦੇ ਸਟਾਰ ਨੇ, ਉਹ ਫਿੱਕੇ ਲੱਗਣਗੇ, ਕਿਉਂਕਿ ਦਿਲਜੀਤ ਨੇ ਰੰਗ ਹੀ ਐਸਾ ਬੰਨਣਾ ਹੈ, ਇੱਕ ਵੱਖਰੀ ਪਰਸਨੈਲਿਟੀ ਹੈ ਦਿਲਜੀਤ। ਸੋ ਬਾਕੀ ਤੁਹਾਡੇ ਇਸ ਬਾਰੇ 'ਚ ਕੀ ਵਿਚਾਰ ਨੇ, ਤੁਸੀਂ ਵੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਦਿਲਜੀਤ ਲਈ ਤੁਸੀਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।